ਅਸੀਂ ਵਾਰ-ਵਾਰ ਕਹਿੰਦੇ ਹਾਂ ਸਰਕਾਰ ਨੂੰ ਕਿ ਸਾਨੂੰ ਉਹ ਰਾਹ ਤੇ ਨਾ ਤੋਰੋ, ਤੁਹਾਡੀਆਂ ਨੀਤੀਆਂ ਦੇਸ਼ ਲਈ ਘਾਤਕ ਹੋਣਗੀਆਂ ਤੇ ਦੇਸ਼ ਦੀ ਅਮਨ ਸ਼ਾਂਤੀ ਵਾਸਤੇ ਖਤਰਾ ਹੋਣਗੀਆਂ। ਸੋ ਅਸੀਂ ਪਹਿਲਾਂ ਸਰਕਾਰ ਨੂੰ ਵਾਰ-ਵਾਰ ਕਹਿ ਰਹੇ ਹਾਂ ਕਿ ਕਾਨੂੰਨ ਦਾ ਪਾਲਣ ਕਰੋ ਤੇ ਸਾਨੂੰ ਪਾਲਣ ਕਰਨ ਦਿਓ। ਇਹ ਨਾ ਹੋਵੇ ਕਿ ਆਪਣੇ ਹੱਕਾਂ ਵਾਸਤੇ ਸਾਨੂੰ ਉਹ ਰਾਹ ਚੁਣਨਾ ਪਵੇ ਜਿਹੜਾ ਛੱਡ ਚੁੱਕੇ ਹਾਂ। ਰਾਜਸਥਾਨ ਦੀ ਭਜਨ ਲਾਲ ਸਰਕਾਰ ਦੀ ਸਿੱਖ ਮਾਰੂ ਨੀਤੀਆਂ ਵਾਰ-ਵਾਰ ਸਿੱਖਾਂ ਨੂੰ ਖਾਲਿਸਤਾਨ ਵੱਲ ਤੋਰ ਰਹੀਆਂ। ਹਰ ਖੇਤਰ ਵਿੱਚ ਸਿੱਖਾਂ ਤੇ ਹਮਲੇ ਹੋ ਰਹੇ ਹੈ। ਬੀਜੇਪੀ ਨੇ ਬੜਾ ਸਪਸ਼ਟ ਕਰਤਾ ਤਜਾਰਾ ਵਿੱਚ ਕਿ ਜੇ ਸਾਡੀ ਸਰਕਾਰ ਬਣੀ ਤਾਂ ਗੁਰਦੁਆਰੇ ਤੇ ਮਸਜਿਦ ਢਹਿ ਢੇਰੀ ਕਰ ਦਾਂਗੇ ਕਰ ਦਾਂਗੇ ਜੋ ਕਿ ਨਸੂਰ ਬਣ ਚੁੱਕੇ ਹੈ। ਉਸ ਗੱਲ ਤੇ ਅਮਲੀ ਰੂਪ 'ਚ ਲਾਗੂ ਕਰ ਚੁੱਕੇ ਹਨ। ਹੁਣ ਤੁਸੀਂ ਦੇਖਿਆ ਵੀ ਆਰਜੀਐਸ ਦੇ ਐਗਜ਼ਾਮ ਸੀਗੇ, ਕਿਸ ਤਰ੍ਹਾਂ ਸਿੱਖ ਬੱਚੇ ਬੱਚਿਆਂ ਨੂੰ ਜਲੀਲ ਕੀਤਾ ਗਿਆ ਤੇ ਪੇਪਰ ਦੇਣ ਤੋਂ ਰੋਕਿਆ ਗਿਆ। ਕਮਾਲ ਦੀ ਗੱਲ ਹੈ ਵੀ ਜਿਹੜੇ ਪੇਪਰ ਰੋਕਣ ਵਾਲੇ ਅਧਿਕਾਰੀ ਸੀਗੇ ਉਹ ਖੁਦ ਇੱਕ ਸੀਜੀਐਮ ਸੀਗੀ, ਜਦ ਕਿ ਸਾਡੇ ਕੋਲੇ ਹਾਈ ਕੋਰਟ ਦੇ ਆਦੇਸ਼ ਹੈ ਕਿ ਸਿੱਖ ਬੱਚੇ ਆਪਣੇ ਕਕਾਰ ਧਾਰਨ ਕਰਕੇ ਐਗਜ਼ਾਮ ਦੇ ਸਕਦੇ ਹੈ। ਇਸ ਆਦੇਸ਼ ਨੂੰ ਛਿੱਕੇ ਟੰਗਿਆ ਗਿਆ। ਰਾਜਸਥਾਨ ਸਰਕਾਰ ਦੇ ਆਦੇਸ਼ ਹੈ ਕਿ ਸਿੱਖਾਂ ਤੇ ਕੋਈ ਪਾਬੰਦੀ ਨਹੀਂ ਕਕਾਰ ਪਾਉਣ ਤੇ, ਇਹਦੇ ਬਾਵਜੂਦ ਉਹਨਾਂ ਰੋਕਿਆ ਗਿਆ। ਦੂਜੇ ਬੰਨੇ ਵੇਖੋ, ਜੇ ਵੋਟ ਪਾਉਣ ਦੀ ਗੱਲ ਆਈ ਤਾਂ ਜਿਹੜੇ ਸੀਗੇ ਮਤਦਾਨ ਕੇਂਦਰ ਬਣੇ ਸੀਗੇ, ਉੱਥੇ ਸਿੱਖਾਂ ਦੀ ਕਿਰਪਾਨਾਂ ਲਵਾਈਆਂ ਗਈਆਂ ਵੀ ਤੁਸੀਂ ਕਿਰਪਾਨ ਲਾਹੋ, ਕਿਰਪਾਨ ਲਾਹ ਕੇ ਵੋਟ ਪਾ ਸਕਦੇ ਹੋ। ਜੇ ਪੇਪਰ ਦੇਣ ਜਾਈਏ ਤਾਂ ਕਕਾਰ ਉਤਾਰੇ ਜਾਂਦੇ ਹਨ, ਜੇ ਵੋਟ ਪਾਉਣ ਜਾਈਏ ਤਾਂ ਕਕਾਰ ਉਤਾਰੇ ਜਾਂਦੇ ਹਨ, ਜੇ ਕਿਤੇ ਹੋਰ ਕਿਸੇ ਖੇਤਰ ਜਾਈਏ ਤਾਂ ਉੱਥੇ ਕਕਾਰ ਤੇ ਹਮਲਾ। ਇਹ ਹਮਲਾ ਲਗਾਤਾਰ ਹੋ ਰਿਹਾ ਹੈ। ਅਸੀਂ ਵਾਰ-ਵਾਰ ਕਹਿੰਦੇ ਪਹਿਲਾਂ ਸਰਕਾਰ ਨੂੰ ਕਿ ਤੁਸੀਂ ਸਾਨੂੰ ਉਸ ਰਾਹ ਤੇ ਨਾ ਤੋਰੋ ਜਿਸ ਰਾਹ ਤੇ ਅਸੀਂ ਤੁਰਨਾ ਨਹੀਂ ਚਾਹੁੰਦੇ। ਅਫਸੋਸ ਸਾਨੂੰ ਇਸ ਗੱਲ ਤੇ ਹੁੰਦਾ ਹੈ, ਸਰਕਾਰ ਤਾਂ ਚਲੋ ਆਪਣੀ ਘਟੀਆ ਚਾਲਾਂ ਚੱਲ ਰਹੀ ਹੈ, ਪਰ ਇਹਦੇ ਨਾਲ ਜਿਹੜੇ ਸਿੱਖ ਜਨਪ੍ਰਤੀਨਿਧੀ ਹੈ, ਜਿਨ੍ਹਾਂ ਨੂੰ ਸਿਰਫ ਸਿੱਖ ਹੋਣ ਕਰਕੇ ਅਹੁਦੇ ਮਿਲੇ, ਪੋਸਟਾਂ ਮਿਲੀਆਂ, ਸੀਟਾਂ ਮਿਲੀਆਂ, ਸਿੱਖਾਂ ਬਾਰੇ ਉਹ ਵੀ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਗਏ। ਇੱਕ ਵੀ ਸਿੱਖ ਨੇ, ਸਿੱਖ ਉਹ ਬੀਜੇਪੀ ਦੇ ਸਿੱਖ ਨੇ ਭਾਵੇਂ ਕਾਂਗਰਸ ਹੋਵੇ, ਇੱਕ ਨੇ ਵੀ ਨਹੀਂ ਕਿਹਾ ਕਿ ਇਹ ਧੱਕਾ ਹੈ, ਵੀ ਕਾਨੂੰਨ ਦੀ ਅਵਹੇਲਣਾ ਹੈ, ਕੋਰਟਾਂ ਦੇ ਆਦੇਸ਼ ਦੀ ਅਵਹੇਲਣਾ ਹੈ। ਕੋਰਟਾਂ ਵੀ ਇੱਥੋਂ ਤੱਕ ਇਹ ਹੋ ਗਈਆਂ ਕਿ ਕੋਰਟ ਆਦੇਸ਼ ਜਾਰੀ ਕਰ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਕੋਰਟ ਵਿੱਚ ਥਾਣੇ 'ਚ ਪੇਸ਼ ਕੀਤਾ ਜਾਵੇ। ਇਹ ਜੋ ਆਦੇਸ਼ ਜਾਰੀ ਹੋ ਰਹੇ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ ਸਰਕਾਰ ਨੂੰ ਕਿ ਸਾਨੂੰ ਉਹ ਰਾਹ ਤੇ ਨਾ ਤੋਰੋ, ਤੁਹਾਡੀਆਂ ਨੀਤੀਆਂ ਦੇਸ਼ ਲਈ ਘਾਤਕ ਹੋਣਗੀਆਂ ਤੇ ਦੇਸ਼ ਦੀ ਅਮਨ ਸ਼ਾਂਤੀ ਵਾਸਤੇ ਖਤਰਾ ਹੋਣਗੀਆਂ। ਸੋ ਅਸੀਂ ਪਹਿਲਾਂ ਸਰਕਾਰ ਨੂੰ ਵਾਰ-ਵਾਰ ਕਹਿ ਰਹੇ ਹਾਂ ਕਿ ਕਾਨੂੰਨ ਦਾ ਪਾਲਣ ਕਰੋ ਤੇ ਸਾਨੂੰ ਪਾਲਣ ਕਰਨ ਦਿਓ। ਇਹ ਨਾ ਹੋਵੇ ਕਿ ਆਪਣੇ ਹੱਕਾਂ ਵਾਸਤੇ ਸਾਨੂੰ ਉਹ ਰਾਹ ਚੁਣਨਾ ਪਵੇ ਜਿਹੜਾ ਛੱਡ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।